ਦੇਸਾਂ ਵਿਦੇਸਾਂ ਵਿੱਚ ਵਸਦੇ ਸਮੂਹ ਪੰਜਾਬੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਆਪਾਂ ਇੱਕ ਖਾਸ ਵਿਸ਼ੇ ਦੇ ਉੱਪਰ ਗੱਲਬਾਤ ਆਪ ਜੀ ਦੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਇੱਕ ਸਹੁਰਾ ਜੋ ਕਿ ਆਪਣੀ ਨੂੰਹ ਨੂੰ ਭਜਾ ਕੇ ਕਈ ਦਿਨਾਂ ਤੋਂ ਗਾਇਬ ਸੀ ਤੇ ਪਰਿਵਾਰ ਵਾਲੇ ਵੀ ਉਸ ਨੂੰ ਭਾਲਣ ਦੀ ਪੂਰੀ ਕੋਸ਼ਿਸ਼ ਕਰ ਰਹੇ ਸੀ, ਪਰ ਹੁਣ ਕੁੰਭ ਦੇ ਮੇਲੇ ਦੇ ਵਿੱਚ ਪਹੁੰਚ ਜਾਂਦਾ ਹੈ ਤੇ ਅੱਗੇ ਉਸੇ ਦਾ ਹੀ SHO ਲੱਗਿਆ ਹੋਇਆ ਪੁੱਤਰ ਜੋ ਕਿ ਉੱਥੇ ਡਿਊਟੀ ਕਰ ਰਿਹਾ ਹੁੰਦਾ ਹੈ ਤੇ ਉਸ ਤੋਂ ਬਾਅਦ ਉੱਥੇ ਕੀ ਹੁੰਦਾ ਹੈ ਇਹ ਤਾਂ ਤੁਸੀਂ ਸੋਚ ਵੀ ਨਹੀਂ ਸਕਦੇ। ਜੀ ਹਾਂ, ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਵਾਂਗੇ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ। ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇੱਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਕੁੰਭ ਦਾ ਮੇਲਾ ਚੱਲ ਰਿਹਾ ਸੀ, ਹਰੇਕ ਪਾਸੇ ਚਮਕਦਾਰ ਰੋਸ਼ਨੀ, ਝੂਲੇ, ਬੁਲੰਦ ਆਵਾਜ਼ਾਂ ਚੱਲ ਰਹੀਆਂ ਸੀ ਤੇ ਰੇਹੜੀਆਂ ਤੇ ਗੀਤ ਸੰਗੀਤ। ਹਰੀਚੰਦ ਜੋ ਕਿ ਗਗਨਦੀਪ ਦਾ ਸਹੁਰਾ ਸੀ, ਉਸ ਦੇ ਦਿਲ ਦੇ ਵਿੱਚ ਇੱਕ ਦਿਨ ਸ਼ਰਾਰਤੀ ਯੋਜਨਾ ਬਣਾਈ ਤੇ ਉਸ ਨੇ ਮੈਲੀ ਅੱਖ ਰੱਖ ਲਈ ਅਤੇ ਉਸ ਤੋਂ ਬਾਅਦ ਉਸ ਨੇ ਆਪਣੀ ਨੂੰਹ ਦੇ ਉੱਪਰ ਜਦੋਂ ਇਹ ਮੈਲੀ ਅੱਖ ਰੱਖੀ ਤਾਂ ਉਸ ਤੋਂ ਬਾਅਦ ਉਸਨੇ ਯੋਜਨਾ ਬਣਾਈ ਕਿ ਮੈਂ ਇਸ ਨੂੰ ਲੈ ਕੇ ਘਰੋਂ ਭੱਜ ਜਾਵਾਂਗਾ। ਤੇ ਇੱਕ ਦਿਨ ਉਸਨੇ ਆਪਣੀ ਨੂੰਹ ਨੂੰ ਮੌਜ ਮਸਤੀ ਦੇ ਲਈ ਕਿਹਾ ਕਿ ਚਲੋ ਆ ਚੱਲੀਏ, ਆਪਾਂ ਮੌਜ ਕਰਨੀ ਆ। ਹਰੀਚੰਦ ਨੇ ਆਪਣੇ ਘਰ ਦੀ ਨਵੀਂ ਬਹੂ ਮਨਪ੍ਰੀਤ ਨੂੰ ਆਖਿਆ। ਮਨਪ੍ਰੀਤ ਅਨਿਸ਼ਚਿਤ ਸੀ, ਪਰ ਪਤੀ ਨੇ ਵੀ ਕਿਹਾ ਕਿ ਚਲੋ ਮੇਲਾ ਵੇਖ ਆਈਏ ਤੇ ਉਹ ਚਲੀ ਗਈ। ਮੇਲੇ ਵਿੱਚ ਪਹੁੰਚ ਕੇ ਹਰੀਚੰਦ ਆਪਣੀ ਨੂੰਹ ਨੂੰ ਚਟਪਟੇ ਖਾਣੇ, ਝੂਲੇ ਅਤੇ ਬਾਜੀਗਰੀ ਸ਼ੋਅ ਵਿਖਾਉਣ ਲੱਗਿਆ। ਉਸ ਦੇ ਦੋਸਤ ਹੱਸ ਰਹੇ ਸੀ, ਬੜਾ ਹੀ ਸ਼ੌਕ ਹੈ ਵੀਰ ਜੀ ਨੂੰ। ਇੱਥੇ ਵੀ ਮੰਚ 'ਤੇ ਇੱਕ ਆਵਾਜ਼ ਗੂੰਜੀ, ਮੇਲੇ ਵਿੱਚ ਕਾਨੂੰਨ ਦੀ ਪੂਰੀ ਰੱਖਿਆ ਕੀਤੀ ਜਾਵੇਗੀ, SHO Gagandeep Singh ਆਪ ਡਿਊਟੀ 'ਤੇ ਹਨ। ਹਰੀਚੰਦ ਨੇ ਇੱਕ ਵਾਰ ਮਨਪ੍ਰੀਤ ਵੱਲ ਵੇਖਿਆ ਤੇ ਦੂਜੀ ਵਾਰ ਆਹ ਸਵਾਲ ਆਪਣੇ ਆਪ ਨੂੰ ਪੁੱਛਿਆ ਕਿ ਮੈਂ ਬੇਵਕੂਫੀ ਕਰ ਬੈਠਾ। ਹਰੀਚੰਦ ਨੂੰ ਹਾਲਤ ਸਮਝ ਆਉਂਦੇ ਆਉਂਦੇ ਦੇਰ ਹੋ ਚੁੱਕੀ ਸੀ। ਉਧਰ SHO Gagandeep ਦੀ ਵੀ ਨਜ਼ਰ ਪਈ ਤਾਂ ਆਪਣੇ ਪਿਤਾ ਦੇ ਵੱਲ ਵਧਿਆ। ਪਿਤਾ ਜੀ, ਤੁਸੀਂ ਇੱਥੇ ਤੇ ਮਾਤਾ ਜੀ ਕਿੱਥੇ ਹਨ? ਗਗਨਦੀਪ ਨੇ ਆਸ਼ਚਰਯ ਨਾਲ ਪੁੱਛਿਆ। ਮਨਪ੍ਰੀਤ ਪੂਰੀ ਤਰ੍ਹਾਂ ਘਬਰਾ ਗਈ। ਹਰੀਚੰਦ ਨੇ ਹਲਕਾ ਹਾਸਾ ਮਾਰਿਆ, ਪੁੱਤ, ਮੈਂ ਤੇਰੀ ਨੂੰਹ ਨੂੰ ਮੇਲੇ ਦੀ ਰੌਣਕ ਦਿਖਾਉਣ ਲਈ ਲਿਆਇਆ ਹਾਂ। ਮੇਰੇ ਨਾਲ ਆਓ ਪਿਤਾ ਜੀ, ਗਗਨਦੀਪ ਨੇ ਕੜਕਦੀਆਂ ਅੱਖਾਂ ਨਾਲ ਆਖਿਆ। ਗਗਨਦੀਪ ਆਪਣੇ ਪਿਤਾ ਨੂੰ ਇੱਕ ਪਾਸੇ ਲੈ ਗਿਆ। ਪਿਤਾ ਜੀ, ਤੁਸੀਂ ਜਾਣਦੇ ਹੋ ਨੂੰਹ ਬੇਟੀ ਵਰਗੀ ਹੁੰਦੀ ਹੈ। ਲੋਕ ਤੁਸੀਂ ਕਿੰਜ ਵੇਖ ਰਹੇ ਹੋ, ਤੁਹਾਡੀ ਮਜ਼ਾਕ ਨਹੀਂ ਹੋ ਸਕਦਾ। ਹਰੀਚੰਦ ਨੇ ਆਪਣਾ ਸਿਰ ਥੱਲੇ ਕਰ ਲਿਆ। ਮੈਂ ਤਾਂ ਮਜ਼ਾਕ ਕਰ ਰਿਹਾ ਸੀ, ਉਹ ਹੌਲੀ ਹੌਲੀ ਬੋਲੇ। ਮਜ਼ਾਕ? ਪਿਤਾ ਜੀ, ਜੇ ਮੀਡੀਆ ਨੇ ਵੇਖ ਲਿਆ, ਜੇ ਕਿਸੇ ਹੋਰ ਨੇ ਵੀਡੀਓ ਬਣਾ ਦਿੱਤੀ, ਫਿਰ ਕੀ ਹੋਵੇਗਾ? ਉਸ ਵੇਲੇ ਕਿਸੇ ਨੇ ਇਹ ਘਟਨਾ ਮੋਬਾਈਲ ਵਿੱਚ ਕੈਦ ਕਰ ਲਈ ਕਿ ਸਹੁਰਾ ਆਪਣੇ ਨੂੰਹ ਨੂੰ ਲੈ ਕੇ ਫਿਰਦਾ ਹੈ। ਇਹ ਵੀਡੀਓ ਵਾਇਰਲ ਹੋ ਗਈ।
ਗਗਨਦੀਪ ਦੇ ਆਪਣੇ ਪਿਤਾ ਨੂੰ ਸਮਝਾਉਂਦਿਆਂ, ਇੱਜ਼ਤ ਬਣਾਉਂਦਿਆਂ ਵਿੱਚ ਸਮਾਂ ਲੱਗਦਾ ਹੈ, ਪਰ ਗਵਾਉਣ ਵਿੱਚ ਇੱਕ ਪਲ ਲੱਗਦਾ ਹੈ। ਮੈਂ ਤੁਹਾਡਾ ਪੁੱਤਰ ਹਾਂ, ਪਰ ਦੱਸੋ ਜੇ ਇਹੀ ਕੰਮ ਕੋਈ ਹੋਰ ਕਰਦਾ ਜਾਂ ਤੁਸੀਂ ਕਰਦੇ? ਹਰੀਚੰਦ ਨੇ ਆਪਣੇ ਪੁੱਤਰ ਦੇ ਹੌਸਲੇ ਨੂੰ ਵੇਖਿਆ ਤੇ ਉਸਨੇ ਮਨਪ੍ਰੀਤ ਦੇ ਸਾਹਮਣੇ ਹੱਥ ਜੋੜ ਦਿੱਤੇ। ਮਾਫ਼ ਕਰੀਂ ਬੇਟਾ, ਮੈਂ ਇੱਕ ਗਲਤ ਮਜ਼ਾਕ ਕਰ ਬੈਠਾ। ਗਗਨਦੀਪ ਨੇ ਵੀਡੀਓ ਬਣਾਉਣ ਵਾਲੇ ਲੋਕਾਂ ਨੂੰ ਪਿਆਰ ਨਾਲ ਕਿਹਾ, ਇਹ ਸਾਡਾ ਅੰਦਰੂਨੀ ਮਾਮਲਾ ਹੈ, ਇਸ ਨੂੰ ਵਿਅਰਥ ਵਾਇਰਲ ਨਾ ਕਰੋ। ਉਹ ਰਾਤ ਹਰੀਚੰਦ ਦੀ ਜ਼ਿੰਦਗੀ ਦੀ ਸਭ ਤੋਂ ਵੱਡੀ ਸਿੱਖਿਆ ਬਣੀ। ਉਸ ਨੇ ਸਮਝ ਲਿਆ ਕਿ ਕੁਝ ਮਜ਼ਾਕ ਇਨਸਾਨ ਦੀ ਇੱਜ਼ਤ 'ਤੇ ਪੈਂਦੇ ਹਨ। ਗਗਨਦੀਪ ਨੇ ਉਸੇ ਰਾਤ ਆਪਣੇ ਪਿਤਾ ਨੂੰ ਇੱਕ ਵੱਡਾ ਪਿਆਰ ਦਿੱਤਾ, ਤੁਸੀਂ ਮੇਰੇ ਹੀਰੋ ਹੋ, ਪਰ ਕਿਰਪਾ ਕਰਕੇ ਆਪਣੀ ਪੂਰੀ ਇੱਜ਼ਤ ਕਾਇਮ ਰੱਖੋ। ਕਈ ਵਾਰ ਛੋਟੇ ਮਜ਼ਾਕ ਵੀ ਇਨਸਾਨ ਦੀ ਇੱਜ਼ਤ ਨੂੰ ਦਾਅ 'ਤੇ ਲਾ ਸਕਦੇ ਹਨ। ਸਹੁਰਾ ਨੂੰਹ ਦਾ ਰਿਸ਼ਤਾ ਵਿਸ਼ਵਾਸ 'ਤੇ ਆਧਾਰਿਤ ਹੁੰਦਾ ਹੈ, ਮਜ਼ਾਕ 'ਤੇ ਨਹੀਂ। ਸੋ ਤੁਹਾਡੀ ਇਸ ਵੀਡੀਓ ਬਾਰੇ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ।